ਆਪਾਂ ਇੰਨਾ ਕੁ ਮੇਰੇ ਵੀ ਧਿਆਨ ਰੱਖਣਾ, ਕੋਈ ਸਿਆਸਤੀ ਨਹੀਂ, ਆਪਾਂ ਇੱਥੇ ਭਰਾਵਾਂ ਦਾ ਦੁੱਖ ਵੰਡਾਉਣ ਆਏ।
ਮੈਂ ਅਹ, ਇੱਥੇ ਕੋਈ ਸਿਆਸਤ ਕਰਨ ਨਹੀਂ ਆਇਆ। ਮੇਰੀ ਪਹਿਲੀ ਗੱਲ ਆ ਵੀ ਪਹਿਲਾਂ ਜਿਵੇਂ ਜਿਵੇਂ ਮੈਨੂੰ ਮੈਂ ਤੁਹਾਨੂੰ ਪਤਾ ਵੀ ਭੁੱਲਰ ਸਾਹਿਬ ਵੱਲੋਂ ਆਖਿਆ ਗਿਆ ਸੀ ਵੀ ਪਹਿਲਾਂ ਉੱਥੇ ਵੇਖ ਕੇ ਆਓ ਵੀ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਆ ਅਸੀਂ ਉਹ ਪਹੁੰਚਾਈਏ। ਹੁਣ ਮੈਂ ਅੱਜ ਇੱਥੇ ਆਇਆ ਉਹਨਾਂ ਦੀ ਟੀਮ ਵੱਲੋਂ, ਪਰ ਇੱਥੇ ਮੈਂ ਰਾਜਨੀਤਿਕ ਗੱਲ ਕੋਈ ਨਹੀਂ ਕਰਨੀ। ਪਰ ਮੈਂ ਜਿਹੜਾ ਇੱਥੋਂ ਦਾ ਐਮਐਲਏ ਰਣਵੀਰ ਸਿੰਘ ਭੁੱਲਰ, ਫਿਰੋਜ਼ਪੁਰ ਹਲਕਾ ਪੈਂਦਾ, ਉਹਦੇ ਚਰਨਾਂ 'ਚ ਇਹ ਬੇਨਤੀ ਆ ਵੀ ਵੀਰ ਜੀ, ਛੇ ਮਹੀਨਿਆਂ ਨੂੰ ਆਪਾਂ ਇਹਨਾਂ ਲੋਕਾਂ ਦੇ ਘਰਾਂ 'ਚ ਤਰਲੇ ਮਾਰਨ ਆਉਣਾ ਹੈ ਵੀ ਸਾਨੂੰ ਵੋਟ ਪਾਓ।
ਬਿਲਕੁਲ ਸਹੀ ਗੱਲ, ਸੱਚਾਈ ਬੋਲਣੀ ਜਿਹੜੀ ਸੱਚਾਈ ਹੈ।
ਔਰ ਅੱਜ ਜੇ ਸਾਡਾ ਕੋਈ ਲੀਡਰ ਨਹੀਂ ਆਇਆ ਉਹ ਵੀ ਗਲਤੀ ਆ। ਜਿਹੜਾ ਰਣਵੀਰ ਭੁੱਲਰ ਆ ਉਹ ਵੀਰ ਜੀ ਤੁਸੀਂ ਵੱਡੇ ਜੇ, ਸਿਆਣੇ ਜੇ, ਛੇ ਮਹੀਨਿਆਂ ਨੂੰ ਆਪਾਂ ਫੇਰ ਮੈਂ ਅੱਗੇ ਗੱਲ ਕਰਕੇ ਨਾ ਵੀ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚੋਂ ਹੀ ਆਪਾਂ ਨੂੰ ਐਮਐਲਏ ਬਣਨਾ। ਆਪਾਂ ਜੇ ਐਮਐਲਏ ਬਣਨਾ ਤੇ ਇੱਥੋਂ ਬਣਨਾ। ਅੱਜ ਹੁਣ ਵੀਰ ਹੋਣੀ ਸਾਰੇ ਬਜ਼ੁਰਗ ਵੀ ਦੱਸ ਰਹੇ ਸੀ ਕਿ ਇੱਥੇ ਅਜੇ ਤੱਕ ਇੰਸਟਾ ਤੇ ਤੇ ਫੇਸਬੁੱਕ ਤੇ ਜਿਹੜੇ ਸਾਡੇ ਐਮਐਲਏ ਆਏ ਨੇ ਉਹਨਾਂ ਨੇ ਕੋਈ ਇੱਥੋਂ ਦਾ ਪਤਾ ਨਹੀਂ ਲਿਆ। ਸਿਰਫ ਇਹ ਲੋਕ ਰਸਦ ਦੇ ਭੁੱਖੇ ਨਹੀਂ ਆ, ਤੁਹਾਡੇ ਐਮਐਲਏ ਸਾਹਿਬ ਇਹ ਪੈਸਿਆਂ ਦੇ ਭੁੱਖੇ ਨਹੀਂ ਆ ਵੀ ਸਾਨੂੰ ਰਸਦ ਦੇ ਦਿਓ। ਆ ਆਪਣੇ ਅੱਗੇ ਅੱਗੇ ਹੁਣੇ ਟਰਾਲਾ ਗਿਆ ਆ, ਬਠਿੰਡੇ ਤੋਂ ਵੀਰ ਹੋਣੀ ਆਏ ਆ। ਇੱਥੇ ਕਿਸੇ ਚੀਜ਼ ਦੀ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਕਮੀ ਨਹੀਂ। ਇੱਕ ਵਾਰੀ ਲੋਕਾਂ ਦੇ ਵਿੱਚ ਆ ਕੇ ਦਰਦ ਵੰਡਾਓ। ਤੁਸੀਂ ਕੱਲ੍ਹ ਨੂੰ ਵੀ ਆਉਣਾ ਹੈ, ਫਿਰ ਇਹੋ ਲੋਕ ਆ ਜਿਹੜੇ ਜਿਹੜੇ ਜੇ ਸਾਨੂੰ ਐਮਐਲਏ ਬਣਾ ਸਕਦੇ ਆ ਤੇ ਇਹ ਮੈਂਬਰੀ ਮੈਂਬਰ ਵੀ ਨਹੀਂ ਰਹਿਣ ਦਿੰਦੇ। ਇਹਨਾਂ ਦੇ ਲੋਕਾਂ ਦੇ ਹੱਥ 'ਚ ਤਾਕਤ ਆ। ਤੋਂ ਮੇਰੇ ਵੀਰ ਨੂੰ ਬੇਨਤੀ ਆ ਵੀ ਜੇ ਆਪਾਂ ਕੋਈ ਪੈਸੇ ਨਾਲ ਕੋਈ ਰਸਦ ਨਾਲ ਨਹੀਂ ਆ, ਵੀਰ ਕਿੰਨੇ ਮਾਵਾਂ ਸਾਡੀਆਂ ਭੈਣਾਂ ਫਿਰਨ ਦੀਆਂ ਨੇ, ਇਹ ਘਰ ਇਹਨਾਂ ਨੂੰ ਵਿਖਾਓ ਕਿੱਦਾਂ ਡੁੱਬ ਚੁੱਕੇ ਨੇ। ਇੱਥੇ ਵੇਖ ਕੇ ਜਿਹੜਾ ਉਹ ਰੋਣਾ ਆਉਂਦਾ ਹਨਾ। ਤੋ ਸਾਨੂੰ ਹਮਦਰਦ, ਇਹਨਾਂ ਵੀਰਾਂ ਨੂੰ ਅੱਜ ਹਮਦਰਦੀ ਦੀ ਲੋੜ ਆ ਵੀ ਇਹ ਨਹੀਂ ਆ ਵੀ ਅਸੀਂ ਟਰਾਲੇ ਲੱਦ ਲਿਆ ਜਾਂ ਕੁਝ ਕਰ ਲਿਆ, ਉੱਥੇ ਵੀਡੀਓ ਬਣਾ ਕੇ ਤੇ ਟਰਾਲਾ ਜਿਹੜਾ ਰਾਸ਼ਨ ਵਾਲਾ ਉਹ ਪਿੱਛੋਂ ਹੀ ਮੋੜ ਲਿਆ। ਤੋ ਇਹ ਮੌਜੂਦਾ ਸਰਕਾਰ ਦੇ ਲਾਲਜੀਤ ਭੁੱਲਰ ਜੀ ਨੂੰ ਬੇਨਤੀ ਆ ਵੀ ਤੁਸੀਂ ਠੀਕ ਹੈ ਤੁਹਾਡਾ ਹਲਕਾ ਦਸ ਕਿਲੋਮੀਟਰ ਪਰੇ ਰਹਿ ਜਾਂਦਾ, ਪਰ ਤੁਸੀਂ ਕੈਬਨਿਟ ਮੰਤਰੀ ਜੇ ਤੇ ਤੁਹਾਡਾ ਸੰਬੰਧ ਸਿਰਫ ਹਲਕੇ ਦੇ ਨਾਲ ਨਹੀਂ, ਤੁਹਾਡੇ ਪੰਜਾਬ ਦੇ ਨਾਲ ਆ। ਇਹ ਲੋਕ ਵਿਚਾਰੇ ਤਰਸੰਦੇ ਆ, ਨਾ ਇੱਥੇ ਕੋਈ ਕਿਸ਼ਤੀ ਆ, ਇਹਨਾਂ ਨੇ ਆ ਟੂਬਾਂ ਬਣਾਈਆਂ, ਇਹ ਟੂਬ ਦੇ ਵਿੱਚ ਉੱਥੇ ਜਾ ਕੇ ਕੰਢਾ ਵੱਜੇ ਕੋਈ ਤੇ ਕੋਈ ਨਿਆਣਾ ਉੱਤੇ ਬੈਠਾ ਹੋਵੇ ਤੇ ਨੁਕਸਾਨ ਹੋ ਸਕਦਾ ਵਾ। ਇੱਥੇ ਆ ਮੇਰੇ ਵੀਰ ਹੋਣੀ ਸਾਰੇ ਬੈਠੇ ਆ, ਰਸਤੇ ਇੱਥੋਂ ਤੱਕ ਪਹੁੰਚਦੀ ਹੋ ਜਾਊਗੀ, ਪਰ ਜਿੰਨੀ ਕੁ ਤੁਹਾਡੀ ਪ੍ਰਸ਼ਾਸਨ ਵੱਲੋਂ ਮਦਦ ਆ, ਕੋਈ ਡੀਸੀ ਸਾਹਿਬ ਨੂੰ ਕਹਿ ਕੇ, ਕੋਈ ਕਹਿ ਕੇ ਆਪਦੇ ਬੰਦਿਆਂ ਨੂੰ, ਤੇ ਇੱਥੇ ਜਿਹੜੀ ਆ ਕਿਸ਼ਤੀ ਵਗੈਰਾ ਦਾ ਪ੍ਰਬੰਧ ਕੀਤਾ ਜਾਵੇ। ਇੱਕ ਇੱਕ ਹੀ ਬਹੁਤ ਆ, ਜਿੰਨੀਆਂ ਕੁ ਬਾਈਕਾਂ ਇੱਕ ਹੀ ਦੇ ਦਿਓ, ਰਾਸ਼ਨ ਤੇ ਲੋਕਾਂ ਨੇ ਪਹੁੰਚਾ ਦੇਣਾ। ਕੋਈ ਵੀਰ ਬਠਿੰਡਿਓਂ ਆ ਰਿਹਾ, ਅੱਜ ਵੀ ਉਹ ਤੁਹਾਡੇ ਸਾਹਮਣੇ ਹਨਾ ਗਏ ਨੇ। ਸੋ ਇਹਨਾਂ ਲੋਕ ਫਿਰ ਮੈਂ ਵਾਰ-ਵਾਰ ਆਨਾ ਵੀ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚੋਂ ਹੀ ਆਪਾਂ ਉੱਥੇ ਦਿੱਲੀ ਸੰਸਦ 'ਚ ਜਾਂਦੇ ਆ, ਉੱਥੇ ਚੰਡੀਗੜ੍ਹ ਜਾਂਦੇ ਆ, ਅਸੀਂ ਮੌਜਾਂ ਮਾਰਦੇ ਆ। ਅੱਜ ਇਹਨਾਂ ਨੂੰ ਤੁਹਾਡੀ ਲੋੜ ਆ। ਜੇ ਤੁਸੀਂ ਪੰਜ ਸਾਲ ਦੇ ਵਿੱਚ ਪੰਦਰਾਂ ਦਿਨ ਇਹਨਾਂ ਲੋਕਾਂ ਦੇ ਵਿੱਚ ਰਹਿ ਲਓਗੇ ਤੇ ਤੁਹਾਡਾ ਕੁਝ ਵਿਗੜਨ ਨਹੀਂ ਲੱਗਾ। ਆਹ ਘਰ ਵੇਖੋ ਕਿੱਡੀਆਂ ਰੀਝਾਂ ਨਾਲ ਪਾਏ ਆ, ਮੋਟਰਾਂ ਵਾ ਇਹਨਾਂ ਦੀਆਂ, ਇਹਨਾਂ ਦਾ ਜਿਹੜਾ ਨੁਕਸਾਨ ਆ ਉਹ ਤੁਹਾਡੀ ਸਰਕਾਰ ਤੇ ਦੂਰੀ ਰਾਂ ਜੰਮ ਕੇ ਨਹੀਂ ਭਰ ਸਕਦੀ। ਪਰ ਲੋਕਾਂ ਦੇ ਵਿੱਚ ਕਮ ਸੇ ਕਮ ਆ ਜਾਓ, ਲੋਕ ਇਹ ਕਹਿਣ ਵੀ ਅਸੀਂ ਇੱਥੇ, ਵੀਰ ਮੈਨੂੰ ਇੱਕ ਦੱਸਣ ਦਿਆ ਸੀ ਵੀ ਮੈਂ ਉਹਦੇ ਨਾਲ ਆਪਦੀ ਗੱਡੀ ਲਾਈ, ਸਾਰੀ ਗੱਡੀ ਬਣਾ ਬੈਠਾ। ਉਹ ਅੱਜ ਲੋਕ
ਅੱਛਾ, ਮੈਂ ਤੇ ਆ ਪੋਸਟ ਵੇਖੀ ਸਵੇਰੇ, ਭਗਵੰਤ ਮਾਨ ਅਹ ਪੰਜਾਬ ਦੀ ਜਨਤਾ ਨੂੰ ਜਿੰਨੀ ਵੀ ਉਹਨਾਂ ਪੋਸਟ ਪਾਈ, ਡੇਲੀ ਪੋਸਟ ਵੇਖੀ ਆ ਕਿ ਮੈਂ- ਉਹ ਆਂਦੇ ਜਨਤਾ ਨੂੰ ਆਂਦੇ ਆ ਵੀ ਸਾਨੂੰ ਯੋਗਦਾਨ ਪਾਓ ਜੀ, ਆਂਦੇ ਮਦਦ ਕਰੋ, ਨਾ ਹੀ ਯੋਗਦਾਨ।
ਜੇ ਪੱਤਰਕਾਰ ਜੀ, ਜੇ ਜਨਤਾ ਨੇ ਯੋਗਦਾਨ ਪਾਉਣਾ ਹੈ, ਜਨਤਾ ਨੇ ਯੋਗਦਾਨ ਪਾਉਣਾ ਡੱਬਿਆਂ 'ਚ ਵੀ ਕਿਹੜੀ ਸਰਕਾਰ ਚੰਗੀ ਕਿਹੜੀ ਮਾੜੀ, ਉਹਨਾਂ ਨੇ ਮੋਹਰਾਂ ਲਾਉਣੀਆਂ। ਜਨਤਾ ਨੇ ਠੇਕਾ ਥੋੜਾ ਲਿਆ। ਹੁਣ ਇਨ ਇਹਨਾਂ ਤੋਂ ਯੋਗ ਮੈਂ ਕੁਲਦੀਪ ਧਾਲੀਵਾਲ ਦੀ ਚਲੋ ਬਹੁਤ ਵਧੀਆ ਉਹ ਕਰ ਰਹੇ ਨੇ ਆਪਦੇ ਲੋਕਾਂ ਦੇ ਵਿੱਚ, ਦੂਜੇ ਪਚਾਨਵੇਂ ਦੇ ਨਾਲੋਂ ਚੰਗੇ ਨੇ, ਆਪਦੇ ਲੋਕਾਂ 'ਚ ਜਾ ਰਹੇ। ਪਰ ਉਹਨਾਂ ਨੇ ਵੀ ਇੱਕ ਬੇਨਤੀ ਕੀਤੀ ਵੀ ਕੋਈ ਲੱਖ ਲੱਖ ਪੰਜਾਬ, ਯਾਰ ਇਹਨਾਂ ਦੇ ਤਾਂ ਸਾਰੇ ਉੱਜੜ ਗਏ ਆ, ਇਹ ਤੇ ਆਪ ਮੰਗਣ ਵਾਲੇ ਹੋਏ ਪਏ ਆ, ਤੁਹਾਨੂੰ ਸਰਕਾਰ ਦੇ ਖਜ਼ਾਨੇ 'ਚ ਕਿੱਥੋਂ ਪਾ ਦੇਣਾ? ਇਹ ਇਹਨਾਂ ਤੋਂ ਕੀ ਲੈ ਲਓ ਕਿ ਤੁਸੀਂ ਅੱਜ ਇੱਥੇ ਜਿੰਨੇ ਬੈਠੇ, ਮੈਨੂੰ ਮਿਹਨਤ ਨਹੀਂ ਇਹਨਾਂ ਦੇ ਜੇਬ 'ਚ ਦਸ ਰੁਪਈਏ ਹੁਣ, ਹਨਾ? ਸਾਰਾ ਕੁਝ ਤੇ ਇਹਨਾਂ ਦਾ ਰੁੜ ਗਿਆ। ਤੇ ਸਰਕਾਰ, ਪੰਜਾਬ ਦੀ ਸਰਕਾਰ ਨੂੰ ਜਾਂ ਕੋਈ ਵੀ ਇਹੋ ਜਿਹਾ ਬਿਆਨ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਅਸੀਂ ਆਪਦੇ ਲੋ- ਜਿਹੜੇ ਲੋਕ ਪਹਿਲਾਂ ਮਰ ਚੁੱਕੇ ਆ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਈ ਜਾਂਦੇ ਵੀ ਸਾਨੂੰ ਦਓ, ਸਾਨੂੰ ਦਿਓ, ਕਿੱਥੋਂ ਦੇਣੇ ਤੁਹਾਨੂੰ? ਸੋ ਇਹੋ ਜਿਹੀਆਂ ਚੀਜ਼ਾਂ ਨਹੀਂ ਚਾਹੀਦੀਆਂ।
ਬਹੁਤ ਬਹੁਤ ਧੰਨਵਾਦ ਵੀਰ ਦੇ, ਬਿਲਕੁਲ ਸੱਚਾਈ ਹੈ। ਇਹ ਹਾਲਾਤ ਜਿੰਨੇ ਜਿਹੜੇ ਆਪਣਾ ਇਧਰ ਨਾ ਮੀਂਹ ਕਾਫੀ ਪਿਆ ਸੀ ਤੇ ਸਾਡੇ ਏਰੀਆ ਦੇ ਵਿੱਚ ਜਿਹੜਾ ਕਮਰੇ ਚੋਣ ਦਾ ਉੱਤੋਂ ਕਮਰੇ ਕਾਫੀ।